तो भाई साहब ये ਹੈ, ਆ ਹੈ ਹਾਲ ਜੀ, ਇਸ ਰਸਤੇ ਤੋਂ ਸਾਨੂੰ ਜਾਣਾ ਪੈ ਰਿਹਾ ਹੈ, ਮਜਬੂਰੀ ਹੈ।
ਆਹ ਰਸਤਾ ਦੇਖੋ,
ਇਹਨੂੰ ਕਹਿੰਦੇ ਨੇ ਆਫ ਰੋਡਿੰਗ ਕਰਨਾ। ਓ ਹੋ ਹੋ ਹੋ, ਗੱਡੀ ਸਾਡੀ ਹੁਣ ਮੈਨੂੰ ਲੱਗਦਾ ਇੱਥੇ ਓਹੋ ਪਾਣੀ ਨਾ ਭਰੇ।
ਸੋ ਦੇਖੋ
ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਜੋ ਟਰੈਕਟਰ ਦਾ ਹਾਲ ਹੈ, ਉਹੀ ਸਾਡੀ ਗੱਡੀ ਦਾ ਹਾਲ ਇਸ ਸਮੇਂ ਇੱਥੇ ਹੋ ਰਿਹਾ।
ਆਹ ਦੇਖੋ ਕਿੰਨੀ ਜ਼ਿਆਦਾ ਟੇਢੀ
ਓ ਓ ਮਾਈ ਗॉड, ਓ
ਓਵੇ। ਓਹੋ, ਉਧਰ ਇੰਨੇ ਟਰੱਕ ਫਿਲਹਾਲ ਖੜੇ ਨੇਗੇ ਜਿਹੜੇ ਕਿ ਆਣਗੇ, ਕਿਉਂਕਿ ਇੱਥੇ ਇੱਕ ਟਾਈਮ ਤੇ ਇੱਕ ਸਾਧਨ ਹੀ ਲੰਘ ਸਕਦਾ ਗਾ।
ਹਮ ਓਹੋ ਓ ਬਾਈ
ਸੋ ਨਿਕਲ ਤਾਂ ਗਏ ਆਂਗੇ।
ਬਾਈ, ਜੇ ਤਾਂ ਗੱਡੀ ਹੋਏ ਨਾ ਛੋਟੀ ਤੁਹਾਡੀ, ਜਿਹੜਾ ਬੰਪਰ ਵੱਜੇ ਤੇ ਉਹ ਸਾਡਾ ਵੀ ਵੱਜਿਆ ਥੱਲੇ, ਇੰਨਾ ਵੱਡਾ ਉੱਚਾ ਬੰਪਰ ਤਾਂ ਵੀ ਆ।
ਹੂੰ ਨਾਲੇ ਸਾਡੀ
ਮੈਂ ਅੱਗੇ ਆ ਕੇ ਚੈੱਕ ਕਰਦਾ, ਤੁਹਾਨੂੰ ਦਿਖਾਣਾ ਵੀ ਆ ਕਿ ਜੇ ਕੋਈ ਲਾਸ ਲੂਸ ਤਾਂ ਨਹੀਂ ਹੋਇਆ ਕਿਤੇ।
ਹਾਂਜੀ,
ਠੀਕ ਹੈ, ਜਿਵੇਂ ਐਲਟੋ ਆਈ ਹੈ, ਮੈਂ ਹੈਰਾਨ ਆ ਕਿਵੇਂ ਆਈ ਹੋਈ, ਮੈਨੂੰ ਲੱਗਦਾ ਖੜੀ ਕਰਤੀ ਕੋਈ ਨਾ ਕੋਈ ਹੋ ਹੋ ਨਾ ਗਿਆ ਹੋਏ। ਅੱਗੇ ਜਾ ਕੇ ਚੈੱਕ ਕਰਦੇ ਆ, ਦੋ ਮਿੰਟ ਰੁਕ ਕੇ। ਆਹ ਦੇਖੋ ਜੀ ਕਿੱਥੇ ਤੱਕ ਗੱਡੀ ਲਿਬੜ ਚੁੱਕੀ ਹੈ। ਓ ਹੋ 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 ਨੇਹਾ ਜੀ, ਇੰਨੀ ਤਾਂ ਆਪਣੀ ਗੱਡੀ ਪਹਿਲੇ ਨਹੀਂ ਲਿਬੜੀ ਜਿੰਨੀ ਅੱਜ।
ਮਤਲਬ ਕਿ ਇੰਨੀ ਦੂਰ ਤੱਕ ਜਾਏ ਬਟ ਇੰਨੀ ਗੰਦੀ ਨਹੀਂ ਕਦੇ ਹੋਈ ਜਿੰਨੀ ਕਿ ਅੱਜ ਹੋਈ।
ਅੱਜ ਤਾਂ ਗੱਡੀ ਨੇ ਬੁਰਾ ਹਾਲ ਕਰਤਾ। ਠੀਕ ਹੈ, ਦੇਖੀਏ ਕੋਈ ਨੁਕਸਾਨ ਤਾਂ ਨਹੀਂ ਹੋਇਆ? ਨਹੀਂ, ਸਭ ਓਕੇ ਹੈ।
ਸਭ ਓਕੇ ਹੈ।
ਓਹੋ, ਪਿੱਛੋਂ ਵੀ ਬਹੁਤ ਗੰਦਾ ਰਸਤਾ।
ਮਤਲਬ ਕਿ ਬਾਹਲਾ ਹੀ ਗੰਦਾ ਰਸਤਾ ਸੀ।
ਦੇਖੋ ਇੰਨੀ ਉੱਚੇ ਬੰਪਰ ਹੈ, ਫਿਰ ਵੀ ਸਾਰਾ ਕੁਝ ਓਕੇ ਹੈ। ਠੀਕ ਹੈ
ਬਾਕੀ ਆਇਆ ਨਵਾਂ ਰੋਡ ਬਣ ਰਿਹਾ, ਟਾਈਮ ਲੱਗੂਗਾ, ਬਟ ਇਹਨਾਂ ਨੂੰ ਥੋੜਾ ਜਿਹਾ ਸੈੱਟ ਕਰਨਾ ਚਾਹੀਦਾ ਗਾ, ਇਹ ਬਹੁਤ ਜ਼ਿਆਦਾ ਡੂੰਘਾ ਸੀ।
ਜੀ। ਇਹ ਰੋਡ ਤਾਂ ਬਹੁਤ ਜ਼ਿਆਦਾ ਗੰਦਾ। ਦੇਖੋ ਹੁਣ ਹੁਣ ਅਸੀਂ ਇੱਧਰੋਂ ਆਏ ਆ, ਸਾਨੂੰ ਅਜੇ ਯੂ ਟਰਨ ਲੈ ਕੇ ਉੱਧਰੋਂ ਮੁੜਨਾ ਪਏਗਾ, ਕਿਉਂਕਿ ਇੱਧਰੋਂ ਕੋਈ ਵੀ ਨਹੀਂ ਜਾ ਰਿਹਾ, ਅੱਗੇ ਰਸਤਾ ਫਿਰ ਬੰਦ ਹੈ, ਤੋ ਇੱਧਰੋਂ ਅਸੀਂ ਮੁੜਾਂਗੇ।
ਹੂੰ ਬਿਲਕੁਲ।
ਠੀਕ ਹੈ, ਸੋ ਚੱਲਦੇ ਹਾਂ ਜੀ। ਬਾਈ ਗੱਡੀ ਦਾ ਬਹੁਤ ਬੁਰਾ ਹਾਲ ਹੋ ਗਿਆ, ਅੱਗੇ ਆ ਕੇ ਕਿਤੇ ਹਾਂ ਧੋਣ ਦੀ ਕੋਸ਼ਿਸ਼ ਕਰਾਂਗੇ ਅੱਗੇ ਜਾ ਕੇ।
ਉਹ ਦੇਖੋ ਟਰੱਕ ਲੰਘ ਰਿਹਾ, ਟਰੱਕ ਕਿਵੇਂ ਹੋ ਰਿਹਾ ਉਹ। ਸੋ ਫਾਈਨਲੀ ਆਪਣੀ ਐਂਟਰੀ ਫੀਸ ਹੈ ਜਿਹੜੀ ਉਹ ਕੱਟ ਹੋ ਚੁੱਕੀ ਹੈਗੀ ਪੰਜਾਹ ਰੁਪਏ।
ਪੰਜਾਹ ਰੁਪਏ। ਹੁਣ ਅਸੀਂ ਹੋ ਚੁੱਕੇ ਹਾਂ ਸ਼ਾਮਿਲ ਹਿਮਾਚਲ ਦੇ ਵਿੱਚ, ਸੋ ਕਹਿ ਦੋ ਜੀ welcome to Himachal.
ਹਿਮਾਚਲ ਪ੍ਰਦੇਸ਼, ਜੋ ਕਿ ਆਪਾਂ ਨਹੀਂ, ਜੋ ਕਿ ਆਪਾਂ ਚਾਰ ਕੁ ਦਿਨਾਂ ਬਾਅਦ ਐਂਟਰ ਹੋ ਜਾਂਦੇ ਹਾਂ।
ਹਾਂ, ਬਟ ਇਹ ਨਵੇਂ ਰੂਟ ਤੇ ਆਏ ਹਾਂ ਇਸ ਵਾਰੀ ਆਪਾਂ।
ਹਾਂਜੀ। ਸੋ ਆਪਣੇ ਅੱਗੇ ਆਇਆ ਜੀ ਇੱਕ ਹੋਰ ਟੂਲ, ਜਿੱਥੇ ਕਿ ਆਪਣੇ ਲੱਗਣਗੇ ਇੱਕ ਸੌ ਪੰਜਾਹ ਚਾਰਜ।
ਹਾਂ, ਸਭ ਤੋਂ ਮਹਿੰਗਾ ਟੋਲ ਹੁਣ ਤੱਕ ਦਾ, ਜਿੱਥੇ ਡੇਢ ਸੌ ਰੁਪਏ ਲੱਗਣ ਵਾਲੇ ਨੇ ਆਪਣੇ।
ਹੂੰ ਹਿਮਾਚਲ ਪ੍ਰਦੇਸ਼ ਚ ਆਪਾਂ ਆਲਰੇਡੀ ਐਂਟਰ ਕਰ ਚੁੱਕੇ ਆ, ਉਹਦੀ ਆਪਾਂ ਪੇ ਵੀ ਆਪਣੀ ਲੱਗੀ ਸੀਗੀ ਪੰਜਾਹ ਰੁਪਏ। ਆਪਾਂ ਪਹੁੰਚ ਗਏ ਹਾਂ ਜੀ ਦੇਵ ਭੂਮੀ ਹਿਮਾਚਲ।
ਦੇਵ ਭੂਮੀ ਹਿਮਾਚਲ ਮੇਂ ਆਪਕਾ ਸਵਾਗਤ ਹੈ ਜੀ। ਤੇ ਇਹ ਹੈ ਟਨਲ ਨੰਬਰ ਇੱਕ।
Continue for thirteen kilometers.
ਔਰ ਨੈਵੀਗੇਸ਼ਨ ਨੇ ਵੀ ਕਿਹਾ ਥਾ ਵੀ ਸਿੱਧੇ ਜਾਓ, ਔਰ ਇਹ ਟਨਲ ਜਿਹੜੀ ਹੈ ਨਾ ਅਠਾਰਾਂ ਸੌ ਮੀਟਰ ਲੰਬੀ ਟਨਲ ਹੈ।
ਸੋ ਆਪਾਂ ਮਨਾਲੀ ਦਾ ਮੈਪ ਆ ਜਿਹੜਾ ਉਹ ਲਗਾਇਆ ਹੋਇਆ, ਤੇ ਤੁਸੀਂ ਦੇਖੋ ਇਹ ਕਿੱਧਰ ਜਾਣ ਨੂੰ ਕਹਿ ਰਿਹਾ? ਇਸ ਸਾਈਡ ਕਹਿੰਦਾ ਪਹਾੜ ਦੇ ਵਿੱਚ ਹੀ ਗੱਡੀ ਮਾਰੋ, ਇੱਥੋਂ ਮੁੜਨ ਨੂੰ ਕਹਿ ਰਹੇ ਹੈਗਾ।
ਇਹ ਕਹਿੰਦਾ ਪਹਾੜ 'ਚ ਗੱਡੀ ਮਾਰੋ। ਇੱਧਰ ਪਹਾੜ ਹੈ, ਕਹਿੰਦਾ ਇੱਧਰ ਇੱਧਰ ਲੈ ਜਾਓ। ਹੁਣ ਇੱਧਰ ਲੈ ਕੇ ਕਿਵੇਂ ਜਾਈਏ?
ਤੇ ਇੱਧਰ ਆ ਦੇਖੋ, ਇੱਧਰ ਅਸੀਂ ਕਿੱਥੇ ਲੈ ਕੇ ਜਾਈਏ ਹੁਣ? ਆ ਦੇਖੋ, ਕਹਿੰਦਾ ਇੱਧਰ ਨੂੰ ਕੱਟ ਲਓ, ਹੁਣ ਇੱਧਰ ਕਿੱਥੋਂ ਕੱਟ ਲਈਏ ਅਸੀਂ?
ਫਿਰ ਬੋਲੂਗਾ ਦੇਖਿਓ, ਹਲੋ, ਫਿਰ ਬੋਲ, ਕਹਿੰਦਾ ਇੱਧਰ ਨੂੰ ਗੱਡੀ, ਅਰੇ ਇੱਧਰ ਕਿੱਧਰ, ਪਹਾੜ ਹੈ ਬਾਈ ਉੱਧਰ।
ਹੁਣ ਦੇਖੋ ਥੋੜੇ ਟਾਈਮ ਤੱਕ ਉਹ ਦੇਖੋ, ਉਹ ਦੇਖੋ। ਹੁਣ ਕੀ ਦੱਸ ਅਸੀਂ ਪਹਾੜ 'ਚ ਸੁਰੰਗ ਕਰਕੇ ਜਾਈਏ? ਹੁਣ ਇੱਥੇ ਤਾਂ ਕੋਈ ਟਨਲ ਵੀ ਨਹੀਂ ਹੈਗੀ।
ਕਮਾਲ।
ਹੱਦ ਹੈ ਜਾ ਕੇ, ਨਾਲੇ ਇਹ ਰੋਡ ਵੀ ਅੱਗੇ ਉੱਥੇ ਹੀ ਮਿਲੇਗਾ।
ਅੱਛਾ, ਦੋਨੋਂ ਇਕੱਠੇ ਹੀ ਜਾ ਰਹੇ ਨੇ ਰੋਡ, ਲੇਕਿਨ ਫਿਰ ਵੀ ਕਹਿੰਦਾ ਉੱਧਰ ਨੂੰ ਮੁੜੋ, ਉੱਧਰ ਨੂੰ ਮੁੜੋ। ਹਲਾ ਫਿਰ ਫਿਰ ਕਹਿੰਦਾ ਉੱਧਰ ਨੂੰ ਮੁੜੋ।
ਆ ਦੇਖ, ਧੱਕੇ ਨਾਲੇ
ਆ ਦੇਖੋ, ਅਸੀਂ ਇੱਧਰੋਂ ਜਾ ਰਹੇ ਹਾਂ, ਉਹ ਦਿਖਾ ਇੱਧਰ ਰਹਿ ਕੇ ਇੱਧਰੋਂ ਚਲੋ। ਉਹ ਜਾਈਏ ਕਿੱਥੋਂ, ਅੱਗੇ ਰਸਤਾ ਨਹੀਂ ਹੈਗਾ ਭਾਈ।
ਉਹ ਆਪਣੀ ਮਰਜ਼ੀ ਕਰਦਾ ਹੈਗਾ।
ਉਹ ਗੂਗਲ ਭਾਈ
ਹਾਂ, ਗਲਤ ਗੱਲਾਂ ਨੇ ਬਈ ਇਹ ਥੋੜੀਆਂ।
ਗਾਏ ਧੱਕਾ ਭਾਈ ਤੁਹਾਡਾ, ਧੱਕਾ ਧੱਕਾ ਨਾ ਕਰੋ।
ਹੂੰ ਚਲੋ ਫਿਰ ਹੁਣ ਤਾਂ ਮਿਲੇ ਗਏ, ਥੋੜਾ ਜਿਹਾ ਰਸਤਾ ਰਹਿ ਗਿਆ,
ਆ ਥੋੜਾ ਰਹਿ ਗਿਆ ਤੇ ਫਿਰ ਨਾ ਬੋਲੇ ਕਿਤੇ।
ਦੇਖਦੇ ਆ।
ਆ ਰਸਤਾ ਦਿਖਾਇਓ ਮਾੜਾ ਜਿਹਾ ਕਿੱਦਾਂ ਦਾ।
ਦੇਖੋ ਰਸਤਾ,
ਓ ਹੋ ਹੋ ਹੋ,
ਵਿੱਚ ਵਿੱਚ ਰਸਤਾ ਬਹੁਤ ਜ਼ਿਆਦਾ ਖਰਾਬ ਹੈਗਾ।
ਕਿਤੇ ਕਿਤੇ ਤਾਂ ਰਸਤਾ ਇੰਨਾ ਮਾੜਾ ਹੈ ਨਾ ਪੁੱਛੋ ਨਾ, ਤੇ ਕਿਤੇ ਕਿਤੇ ਇੰਨਾ ਘੈਂਟ ਕਿ ਨਜ਼ਾਰੇ ਆਇਆ। ਖੈਰ ਚਲੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਸਾਡੀ ਗੱਡੀ ਗੰਦੀ ਹੋ ਗਈ ਸੀ ਪਿੱਛੇ ਜੇ, ਤੇ ਹੁਣ ਸਾਨੂੰ ਇੱਥੇ ਜਾ ਕੇ ਆ ਪਾਣੀ ਮਿਲਿਆ ਤੇ ਹੁਣ ਅਸੀਂ ਗੱਡੀ ਨੂੰ ਸਾਫ਼ ਕਰ ਰਹੇ ਹਾਂ। ਨੇਹਾ ਜੀ ਲੱਗੇ ਹੋਏ ਨੇ ਮਿਹਨਤ ਕਰਨ ਦੇ ਵਿੱਚ, ਕਾਫੀ ਜ਼ਿਆਦਾ ਸਾਫ਼ ਕਰਤਾ। ਕੱਪੜਾ ਸਾਡੇ ਕੋਲ ਬੜਾ ਛੋਟਾ ਹੈ, ਇਹ ਸਾਡੀ ਅੱਜ ਗਲਤੀ ਰਹੀ ਕਿ ਆਪਣੇ ਕੋਲ ਕੱਪੜਾ ਵੱਡਾ ਨਹੀਂ ਹੈਗਾ।
ਪਾਣੀ ਹੈ ਬਰਫ਼ ਵਰਗਾ ਹੋਇਆ।
ਪਾਣੀ ਪੂਰਾ ਬਰਫ਼ ਵਰਗਾ ਹੈ ਭਈ, ਹੱਥ ਲਾਉਣ ਦਾ ਦਿਲ ਨਹੀਂ ਕਰ ਰਿਹਾ। ਔਰ ਠੰਡ ਇੱਥੇ ਬਹੁਤ ਜ਼ਿਆਦਾ ਹੋਈ ਪਈ ਹੈ, ਬਹੁਤ ਜ਼ਿਆਦਾ ਠੰਡਾ। ਉਹ ਸਾਹਮਣੇ ਬਰਫ਼ ਦੇ ਪਹਾੜ ਨਜ਼ਰ ਆਉਣ ਲੱਗ ਪਏ ਹੁਣ, ਸਾਹਮਣੇ ਬਰਫ਼ ਦੇ ਪਹਾੜ ਨਜ਼ਰ ਆ ਰਹੇ ਨੇ, ਤਾਂ ਹੀ ਕਰਕੇ ਇੱਥੇ ਠੰਡ ਜ਼ਿਆਦਾ ਹੈ। ਫਿਲਹਾਲ ਅਸੀਂ ਮਨਾਲੀ ਤੋਂ ਸਿਰਫ ਦਸ ਕਿਲੋਮੀਟਰ ਦੀ ਦੂਰੀ ਤੇ ਹੈਗੇ ਹਾਂ।
ਸੋ ਮਨਾਲੀ ਆਪਾਂ ਪਹੁੰਚਣ ਵਾਲੇ ਹਾਂ ਤੇ ਮਨਾਲੀ ਪਹੁੰਚਣ ਤੋਂ ਪਹਿਲਾਂ ਇੱਕ ਟੋਲ ਆਪਣਾ ਕੱਟ ਹੁੰਦਾ ਵਾ, ਉਹ ਆਪਣਾ ਇੱਥੇ ਕੱਟ ਹੋਏਗਾ। ਕਿੰਨਾ ਕੱਟ ਹੋਇਆ ਉਹ ਆਉਣ ਤੋਂ ਬਾਅਦ ਪਤਾ ਲੱਗੇਗਾ। ਸੋ ਇਸ ਤੋਂ ਬਾਅਦ ਆਪਾਂ ਸਿੱਧਾ ਜਾਵਾਂਗੇ ਜੀ ਮਨਾਲੀ। ਬਟ ਇੱਥੇ ਰਸਤਾ ਜਿਹੜਾ ਥੋੜ੍ਹਾ ਥੋੜ੍ਹਾ ਖਰਾਬ ਹੋਇਆ ਪਿਆ ਹੈਗਾ, ਬਟ ਉਹਨੂੰ ਠੀਕ ਕਰ ਰਹੇ ਨੇਗੇ, ਕਾਫੀ ਹੱਦ ਤੱਕ ਠੀਕ ਹੋ ਵੀ ਚੁੱਕਿਆ। ਇਸ ਸਾਈਡ ਦੇਖੋ ਤੁਸੀਂ, ਆਹ ਦੇਖੋ, ਇਹ I think ਜੋ ਪਿੱਛੇ ਜੇ ਮੀਂਹ ਆਇਆ ਸੀਗਾ ਉਦੋਂ ਹੋਇਆ ਹੋਏਗਾ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੋਇਆ ਇਸ ਸਾਈਡ ਵੀ। ਆਹ ਦੇਖੋ, ਕੋਈ ਕੋਈ ਰਸਤਾ ਤਾਂ ਬਿਲਕੁਲ ਹੀ ਖਰਾਬ ਹੋਇਆ ਪਿਆ, ਬਟ ਕਾਫੀ ਹੱਦ ਤੱਕ ਇਹਨਾਂ ਨੇ ਠੀਕ ਵੀ ਕਰਤਾ। ਸੋ ਅੱਗੇ ਚੱਲ ਕੇ ਹੁਣ ਅੱਗੇ ਦੇ ਵਿਊ ਜਿਹੜਾ ਉਹ ਦੇਖਦੇ ਹਾਂ ਕੀ ਹੋਏਗਾ। ਅੱਜ ਦਾ ਫਸਟ ਟੋਲ ਆ ਜਿਹੜਾ ਉਹ ਕੱਟ ਹੋਇਆ ਜੀ, ਮਨਾਲੀ ਐਂਟਰੀ ਆ ਸ਼ਾਇਦ, ਤੇ ਦੋ ਸੌ ਰੁਪਏ।
ਇਹ ਹਾਂ ਐਂਟਰੀ ਹੈ ਜੀ ਦੋ ਸੌ ਰੁਪਏ, ਇਹ ਸੱਤ ਦਿਨ ਤੱਕ ਵੈਲਿਡ ਹੈ ਕਹਿੰਦੇ।
ਹੂੰ
ਸੱਤ ਦਿਨ ਤੁਸੀਂ ਅਪ ਡਾਊਨ ਕਰੋਗੇ ਇੱਥੇ ਕਿਤੇ ਵੀ ਨਾ।
ਕੋਈ ਦਿੱਕਤ ਨਹੀਂ ਆਊਗੀ, ਬਟ ਤੁਹਾਡੇ ਕੋਲ ਸਲਿੱਪ ਹੋਣੀ ਬਹੁਤ ਜ਼ਰੂਰੀ ਆ, ਸਲਿੱਪ ਸੰਭਾਲ ਕੇ ਰੱਖਿਓ ਤੁਸੀਂ।
ਠੀਕ ਹੈ ਬਿਲਕੁਲ।
ਤੇ
ਬਾਕੀ ਜੇ ਉਹਨਾਂ ਇਹ ਵੀ ਕਿਹਾ ਕਿ ਜੇ ਤੁਸੀਂ ਅੱਗੇ ਸਪੀਤੀ ਜਾਓਗੇ ਨਾ ਤਾਂ ਉੱਥੇ ਦਾ ਜਿਹੜਾ ਉੱਥੇ ਦਾ ਜਿਹੜਾ ਹੋਏਗਾ ਸਿਸਟਮ ਉਹ ਵੱਖਰਾ ਲੱਗੇਗਾ। ਇਹ ਮਨਾਲੀ ਦਾ ਵੱਖਰਾ ਹੈ, ਉੱਥੇ ਦਾ ਵੱਖਰਾ ਲੱਗੇਗਾ ਤੁਹਾਡਾ।
ਉਹ ਮਤਲਬ ਕਿ ਉੱਥੇ ਐਂਟਰੀ ਦਾ ਅਲੱਗ ਚਾਰਜ ਲੱਗੇਗਾ, ਆਪਣਾ ਮਨਾਲੀ ਦਾ ਅਲੱਗ ਲੱਗਿਆ, ਤੇ ਪਿੱਛੇ ਹਿਮਾਚਲ ਐਂਟਰੀ ਕੀਤੀ ਸੀ ਆਪਾਂ ਨੇ, ਉਹ ਵੱਖਰੀ ਸੀਗੀ।
ਜੀ। ਉਹ ਹਿਮਾਚਲ ਐਂਟਰੀ ਵੱਖਰੀ ਹੈ, ਇਹ ਕੱਲੀ ਮਨਾਲੀ ਐਂਟਰੀ ਹੈ।
ਸੋ ਅੱਜ ਦਾ ਆਪਣਾ ਪਹਿਲਾ ਖਰਚਾ ਜਿਹੜਾ ਦੋ ਸੌ ਹੋਇਆਗਾ।
ਉਹ ਦੋ ਸੌ ਰੁਪਏ ਸਭ ਤੋਂ ਵੱਡਾ। ਹਾਂ,
I think ਫਿਰ ਜਿਹੜਾ ਅੱਗੇ ਆਏਗਾ ਉਹ ਇਸ ਤੋਂ ਵੀ ਵੱਧ ਹੋਏਗਾ।
ਵੱਧ ਹੋ ਸਕਦਾ ਕਿਉਂਕਿ ਚੜ੍ਹਾਈ ਤੇ ਹੈ। ਦੋਸਤੋ, ਇਸ ਸਮੇਂ ਮੈਂ ਖੜਿਆ ਹਾਂ ਮਾਤਾ ਹਡਿੰਬਾ ਦੇਵੀ ਜੀ ਟੈਂਪਲ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਕੁੱਲੂ ਜ਼ਿਲ੍ਹੇ ਦੇ ਮਨਾਲੀ ਸ਼ਹਿਰ ਦੇ ਵਿੱਚ ਸਥਿਤ ਹੈ। ਇਹ ਟੈਂਪਲ ਬਹੁਤ ਹੀ ਇਤਿਹਾਸਕ ਟੈਂਪਲ ਹੈ। ਇਹਦੇ ਬਾਰੇ ਸਾਰਾ ਇਤਿਹਾਸ ਇੱਥੇ ਲਿਖਿਆ ਹੋਇਆ ਹੈ, ਮੈਂ ਆਪ ਜੀ ਨੂੰ ਪੜ੍ਹ ਕੇ ਸੁਣਾਉਣਾ ਚਾਹਾਂਗਾ ਜ਼ਰੂਰ। ਇਹਦੇ ਬਾਰੇ ਦੱਸਿਆ ਜਾਂਦਾ ਹੈ ਕਿ ਮਹਾਭਾਰਤ ਕਾਲ ਦੇ ਵਿੱਚ ਹੜਿੰਬ ਨਾਮ ਦਾ ਇੱਕ ਰਾਖਸ਼ ਸੀਗਾ ਤੇ ਹੜਿੰਬ ਦੀ ਭੈਣ ਸੀਗੀ ਹਡਿੰਬਾ। ਤੇ ਜਦੋਂ ਭੀਮ ਜੀ ਇੱਥੇ ਆਏ ਸਨ ਅਗਿਆਤਵਾਸ ਦੇ ਸਮੇਂ ਦੇ ਵਿੱਚ, ਤੇ ਉਹਨਾਂ ਦੀ ਮੁਲਾਕਾਤ ਹੋਈ ਸੀ ਹਡਿੰਬਾ ਜੀ ਦੇ ਨਾਲ। ਤੇ ਲੇਕਿਨ ਉਹਨਾਂ ਦਾ ਜਿਹੜਾ ਭਾਈ ਸੀ ਹਡਿੰਬਾ ਜੀ ਦਾ, ਉਹ ਇਸ ਵਿਆਹ ਦੇ ਲਈ, ਇਸ ਰਿਸ਼ਤੇ ਦੇ ਲਈ ਰਾਜੀ ਨਹੀਂ ਸੀਗਾ। ਉਹ ਉਹਨਾਂ ਦਾ ਵਿਆਹ ਕਰਾਉਣਾ ਚਾਹੁੰਦੇ ਸੀ, ਬਟ ਉਹ ਵਿਆਹ ਦੇ ਲਈ ਰਾਜੀ ਨਹੀਂ ਸੀਗੇ। ਤੇ ਭੀਮ ਜੀ ਦੀ ਔਰ ਹੜਿੰਬ ਦੇ ਵਿੱਚ ਯੁੱਧ ਹੋਇਆ ਕਈ ਦਿਨਾਂ ਤੱਕ। ਦੱਸਿਆ ਗਿਆ ਕਿ ਕਈ ਦਿਨਾਂ ਤੱਕ ਯੁੱਧ ਚੱਲਿਆ ਤੇ ਯੁੱਧ ਤੋਂ ਬਾਅਦ ਹੜਿੰਬ ਮਾਰਿਆ ਗਿਆ ਤੇ ਕੁੰਤੀ ਜੀ ਦੇ ਆਸ਼ੀਰਵਾਦ ਦੇ ਨਾਲ ਭੀਮ ਜੀ ਦਾ ਤੇ ਹਡਿੰਬਾ ਜੀ ਦਾ ਵਿਆਹ ਹੋ ਗਿਆ। ਤੇ ਉਹਨਾਂ ਦੇ ਵਿਆਹ ਤੋਂ ਬਾਅਦ ਇੱਕ ਸਾਲ ਬਾਅਦ ਉਹਨਾਂ ਦੇ ਪੁੱਤਰ ਹੋਇਆ, ਜਿਹਦਾ ਨਾਮ ਸੀਗਾ ਘਟੋਤਕਚ। ਇਹ ਘਟੋਤਕਚ ਉਹੀ ਸੀ ਜੋ ਕਿ ਮਹਾਭਾਰਤ ਦੇ ਜੰਗ ਦੇ ਵਿੱਚ, ਮਹਾਭਾਰਤ ਦੇ ਯੁੱਧ ਦੇ ਵਿੱਚ ਵੀ ਲੜਿਆ ਸੀਗਾ। ਤੋ ਆਓ ਹੁਣ ਆਪਾਂ ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਹਾਂ ਜੀ। ਜੇ ਤੁਸੀਂ ਵੀ ਕਦੀ ਮਨਾਲੀ ਆ ਰਹੇ ਹੋ ਤਾਂ ਇੱਥੇ ਆ ਕੇ ਜ਼ਰੂਰ ਇੱਕ ਵਾਰ ਦਰਸ਼ਨ ਕਰਿਓ, ਕਿਉਂਕਿ ਇੱਕ ਤਾਂ ਇਹ ਜਗ੍ਹਾ ਵੈਸੇ ਹੀ ਬਹੁਤ ਜ਼ਿਆਦਾ ਖੂਬਸੂਰਤ ਹੈ, ਇੱਕ ਆਪਾਂ ਪੁਰਾਤਨ ਜਿਹੜਾ ਇਤਿਹਾਸ ਹੈ ਉਹਦੇ ਨਾਲ ਜੁੜਾਂਗੇ। ਦੱਸਿਆ ਜਾਂਦਾ ਕਿ ਅੰਦਰ ਕੋਈ ਮੂਰਤੀ ਨਹੀਂ ਹੈ, ਉਹਨਾਂ ਦੇ ਪਦ ਚਿੰਨ੍ਹ ਨੇ, ਮਤਲਬ ਪੈਰਾਂ ਦੇ ਨਿਸ਼ਾਨ ਨੇ ਜਿਨ੍ਹਾਂ ਦੀ ਪੂਜਾ ਕੀਤੀ ਜਾਂਦੀ। ਬਾਕੀ ਆਪਾਂ ਚੱਲ ਕੇ ਦਰਸ਼ਨ ਕਰਦੇ ਹਾਂ, ਆਓ ਜੀ। ਇਹ ਹੈ ਜੀ ਮਾਤਾ ਹਡਿੰਬਾ ਜੀ ਦਾ ਮੰਦਿਰ, ਜਿਹਦੇ ਆਪ ਜੀ ਇਸ ਸਮੇਂ ਦਰਸ਼ਨ ਕਰ ਰਹੇ ਹੋ। ਤੇ ਆਪਾਂ ਚੱਲਦੇ ਹਾਂ ਜੀ। ਇੱਥੇ ਲਿਖਿਆ ਬਕਾਇਦਾ ਕਿ ਇਹ ਮੰਦਿਰ ਅਜੇ ਖੁੱਲ੍ਹਿਆ ਹੋਇਆ ਹੈ, ਬਟ ਅੰਦਰ ਜਿਹੜਾ ਹੈ ਨਾ ਉਹ ਵੀਡੀਓਗ੍ਰਾਫੀ ਫੋਟੋਗ੍ਰਾਫੀ ਅਲਾਓ ਨਹੀਂ ਹੈ। ਮੈਂ ਜਿਹਨੂੰ ਬਾਹਰੋਂ ਬਾਹਰ ਦਰਸ਼ਨ ਕਰਾ ਰਿਹਾ। ਇਹ ਸਾਰਾ ਨਾ ਲੱਕੜ ਦਾ ਬਣਿਆ ਹੋਇਆ, ਤੁਸੀਂ ਦੇਖ ਸਕੋਗੇ ਬਕਾਇਦਾ। ਇਹ ਸਾਰਾ ਮੰਦਿਰ ਜਿਹੜਾ ਬਣਿਆ ਹੋਇਆ ਸਾਰਾ ਲੱਕੜ ਦਾ ਬਣਿਆ ਹੋਇਆ, ਔਰ ਇੱਥੇ ਆਕ੍ਰਿਤੀਆਂ ਬਣੀਆਂ ਹੋਈਆਂ ਨੇ ਬਹੁਤ ਹੀ ਖੂਬਸੂਰਤ, ਜਿਹੜੇ ਪਾਂਡਵਾਂ ਦੇ ਸਮੇਂ ਦੇ ਕੁਝ ਇਤਿਹਾਸ ਜਿਹੜੇ ਮਹਾਭਾਰਤ ਦੇ ਨੇ ਉਹ ਦਰਸਾਉਂਦੀਆਂ ਨੇ। ਇਸ ਜਗ੍ਹਾ ਤੋਂ ਅੱਗੇ ਜੁੱਤੇ ਲੈ ਕੇ ਜਾਣਾ ਮਨਾ ਹੈ। ਸੋ ਅੰਦਰ ਮੰਦਿਰ ਆਪਾਂ ਦਰਸ਼ਨ ਕਰਕੇ ਆਵਾਂਗੇ ਆਪ, ਲੇਕਿਨ ਉਹ ਵੀਡੀਓ ਨਹੀਂ ਬਣਾ ਸਕਦੇ ਕਿ ਵੀਡੀਓ ਅਲਾਓ ਨਹੀਂ ਹੈ। ਇਸ ਪਾਸੇ ਹੈ ਜੀ ਵੀਰ ਘਟੋਤਕਚ ਸਥਲ, ਆਪਾਂ ਉਹ ਵੀ ਚੱਲ ਕੇ ਦੇਖਦੇ ਹਾਂ ਜੀ। ਇਹ ਹੈ ਜੀ ਵੀਰ ਘਟੋਤਕਚ ਪੂਜਾ ਸਥਲ, ਮਤਲਬ ਘਟੋਤਕਚ ਜੀ ਦਾ ਮੰਦਿਰ ਹੈ ਜੀ ਇਹ, ਜੇ ਤੁਸੀਂ ਇਸ ਸਮੇਂ ਦਰਸ਼ਨ ਕਰ ਰਹੇ ਹੋ, ਦੇਖ ਰਹੇ ਹੋ ਜੀ। ਇਸ ਪਾਸੇ ਦੇਖੋ ਜੀ, ਆਪ I think ਪੂਜਾ ਹੁੰਦੀ ਹੈ, ਬਣੇ ਹੋਏ ਨੇ ਦੇਖੋ। ਇਹ ਕੀ ਹਿਸਾਬ, ਸਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਨਹੀਂ। ਜਿਵੇਂ I think ਜਿਵੇਂ ਲੱਗਦਾ ਸੀਂਗ ਜੇ ਹੁੰਦੇ ਨੇ ਕੋਈ ਉੱਦਾਂ, ਜਿਵੇਂ ਆਪਾਂ ਫਿਲਮਾਂ ਦੇ ਵਿੱਚ ਵੀ ਕਈ ਵਾਰ ਦੇਖਦੇ ਹਾਂ ਨਾ, ਉਸ ਚੀਜ਼ ਦਾ ਕੁਛ ਬਣਿਆ ਹੋਇਆ। I think ਹੈ ਇਹ ਲੱਕੜ ਦੇ ਬਣੇ ਹੋਏ, ਬਣੇ ਇਹ ਲੱਕੜ ਦੇ ਹੋਏ ਨੇ ਸ਼ਾਇਦ, ਸੋ ਜਿੰਨੀ ਕੁ ਜਾਣਕਾਰੀ ਮਿਲੀ, ਉਹਦੇ ਮੁਤਾਬਿਕ ਜੀ ਇਹ ਜਿਹੜੇ ਹੈ ਨਾ, ਇਹ ਬੱਕਰੇ ਦੇ ਸਿੰਗ ਨਹੀਂ। ਪਹਿਲੇ ਨਾ ਦੱਸਿਆ ਜਾਂਦਾ ਕਿ ਇੱਥੇ ਬਲੀ ਚੜਿਆ ਕਰਦੀ ਸੀਗੀ, ਹੁਣ ਨਹੀਂ ਚੜਦੀ। ਤੋ ਇਸ ਕਰਕੇ ਇਹ ਮੈਂ ਜਿਵੇਂ ਪਹਿਲੇ ਕਿਹਾ ਕਿ ਲੱਕੜ ਦੇ, ਬਟ ਲੱਕੜ ਦੇ ਨਹੀਂ ਹੈਗੇ, ਇਹ ਅਸਲੀ ਸਿੰਗ ਨੇ ਬੱਕਰੇ ਦੇ। ਤੋ ਪੂਜਾ ਹੈ ਜਿਵੇਂ ਉਸ ਹਿਸਾਬ ਨਾਲ ਉਹਨੂੰ ਮਾਨਤਾ ਹੈ, ਉਸ ਹਿਸਾਬ ਨਾਲ।
ਸੋ ਫਾਈਨਲੀ ਆਪਣੇ ਅੱਗੇ ਬੋਰਡ ਆਇਆ ਜੀ। ਇੱਥੋਂ ਅਟਲ ਟਨਲ ਰੋਹਤਾਂਗ ਹੈ ਜੀ ਚੌਦਾਂ ਕਿਲੋਮੀਟਰ ਐਂਡ ਸੋਲਾਂਗ ਵੈਲੀ ਹੈ ਤਿੰਨ ਕਿਲੋਮੀਟਰ।
ਤਿੰਨ ਕਿਲੋਮੀਟਰ ਔਰ ਲੇਹ ਹੈਗਾ ਚਾਰ ਸੌ ਤੇਈ ਕਿਲੋਮੀਟਰ।
ਹਾਂਜੀ।
ਠੀਕ ਹੈ, ਔਰ ਲਿਖਿਆ "Welcome you, Border Road Organisation B R O ਵੱਲੋਂ ਸਵਾਗਤ ਕੀਤਾ ਜਾ ਰਿਹਾ, thank you."
Okay.